ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਜਿਨ੍ਹਾਂ ਨੇ ਹਜੇ ਤੱਕ ਪੇਜ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਤੁਹਾਨੂੰ ਜਿੱਦਾਂ ਬਾਇਓਡਾਟਾ ਚਾਹੀਦਾ ਉਵੇਂ ਦਾ ਮਿਲ ਸਕੇ। ਸਕਦਾ ਤੁਹਾਡੇ ਰਿਸ਼ਤੇਦਾਰ ਜਾਂ ਕਿਸੇ ਫਰੈਂਡ ਸਰਕਲ ਜਾਂ ਕਿਸੇ ਫੈਮਿਲੀ ਮੈਂਬਰ ਦੇ ਵਿੱਚ ਕਿਸੇ ਨੂੰ ਇਸ ਰਿਸ਼ਤੇ ਦੀ ਨੀਡ ਹੋਵੇ, ਤਾਂ ਸ਼ੇਅਰ ਕਰਨ ਦਾ ਮਕਸਦ ਇਹੀ ਹੁੰਦਾ ਹੈ ਜੀ, ਹੈ ਨਾ? ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤਾਂ ਹਾਂਜੀ, ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇਗੇ। ਤੇ ਹਾਂਜੀ, ਜੋ ਮੈਂ WhatsApp number ਦਿੱਤਾ ਹੁੰਦਾ ਹੈ ਜੀ, ਉਹ ਸਿਰਫ ਓਨਲੀ ਜਿਹੜੇ ਰਜਿਸਟਰਡ ਕਰਵਾਉਂਦੇ ਆ ਜੀ ਉਹਨਾਂ ਵਾਸਤੇ ਹੀ ਹੁੰਦਾ ਹੈ, ਤਾਂ ਕਿ ਆਪਣੇ ਕੋਲੇ ਉਹਨਾਂ ਦਾ ਡਾਟਾ ਸੇਵ ਰਹਿ ਸਕੇ ਜੀ, ਹੈ ਨਾ? ਤੇ ਆਪਾਂ ਉਹਨਾਂ ਦੀ ਮੈਚਿੰਗ ਕਰਵਾ ਸਕੀਏ ਜੀ। ਓਨਲੀ ਸਿਰਫ ਰਜਿਸਟ੍ਰੇਸ਼ਨ ਵਾਸਤੇ ਹੀ ਆਪਾਂ WhatsApp ਹੁਣ ਅਲਾਉ ਕੀਤਾ ਹੈ ਜੀ, ਵੈਸੇ ਨਹੀਂ, ਕਿਉਂਕਿ ਵੈਸੇ ਬਹੁਤ ਮੈਸੇਜ ਆਉਂਦੇ ਆ ਜੀ, ਹੈ ਨਾ? ਅਗਲੇ ਗੱਲ ਕਰਦੇ ਆ, ਉਸ ਤੋਂ ਬਾਅਦ ਕੋਈ ਰਿਪਲਾਈ ਖੁਦ ਨਹੀਂ ਦਿੰਦੇ ਹੈਗੇਗੇ, ਜਾਂ ਕੋਈ ਫੇਕ ਮੈਸੇਜ ਆਉਂਦੇ ਰਹਿੰਦੇ ਆ, ਹੈ ਨਾ? ਜਾਂ ਕੋਈ ਇੱਦਾਂ ਇਹ ਸੋਚਦੇ ਹੁੰਦੇ ਆ ਕਿ ਸ਼ਾਇਦ ਆਪਾਂ ਕੋਈ ਫੇਕ ਕੰਮ ਕਰਦੇ ਆ। ਜੋ ਹੁੰਦਾ ਜੀ ਇੱਕ ਨੰਬਰ ਕੰਮ ਹੁੰਦਾ ਹੈ। ਜੋ ਵੀ ਆਪਾਂ ਰਿਸ਼ਤੇ ਕਰਵਾਉਂਦੇ ਆ, 100% ਵਧੀਆ ਰਿਸ਼ਤੇ ਹੁੰਦੇ ਆ ਜੀ, ਹੈ ਨਾ? ਤੇ ਪੂਰੀ ਗਰੰਟੀ ਨਾਲ ਹੀ ਕਰਵਾਈ ਦੇ ਆ ਜੀ ਆਪਾਂ। ਰਜਿਸਟ੍ਰੇਸ਼ਨ ਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਮੇਰੇ ਨਾਲ ਰਜਿਸਟਰਡ ਕਰਵਾ ਦਿੰਦੇ ਹੋ ਜੀ, ਹੈ ਨਾ, ਤਾਂ ਤੁਸੀਂ ਮੇਰੇ ਨਾਲ ਜੁੜ ਜਾਂਦੇ ਹੋ। ਆਪਣੇ ਕੋਲੇ ਮਹੀਨੇ ਤੱਕ ਤੁਹਾਡੀ ਮੈਚਿੰਗ ਹੋ ਜਾਵੇ, 2 ਮਹੀਨੇ ਤੱਕ ਹੋ ਜਾਵੇ ਜੀ, ਹੈ ਨਾ, ਤਾਂ ਆਪਾਂ ਜ਼ਰੂਰ ਕਰਵਾਈ ਦੀ ਹੈ ਜੀ ਮੈਚਿੰਗ ਵੀ। ਤੇ ਹਾਂਜੀ, ਆਪਾਂ ਨਾ ਡਾਟੇ ਬੋਲ ਦਿੰਦੇ ਆ ਜੀ ਜਿਹੜੇ ਜਿਹੜੇ ਆਪਣੇ ਕੋਲੇ ਆਏ ਹੋਏ ਆ ਜੀ, ਹੈ ਨਾ? ਸਭ ਤੋਂ ਪਹਿਲਾਂ ਵਾਲਾ ਜੋ ਡਾਟਾ ਆਇਆ ਹੋਇਆ ਹੈ ਜੀ, ਸਭ ਤੋਂ ਪਹਿਲਾਂ ਜੋ ਕੁੜੀ ਦਾ ਡਾਟਾ ਹੈਗਾ ਹੈ ਜੀ, ਉਹ ਆਪਣੇ ਕੋਲੇ ਆਇਆ ਹੈ ਜੀ, ਖੱਤਰੀ ਅਰੋੜਾ ਪਰਿਵਾਰ ਦੀ ਕੁੜੀ ਹੈ ਜੀ, ਅਰੋੜਾ ਸਿੱਖ ਫੈਮਿਲੀ ਤੋਂ ਕੁੜੀ ਹੈ ਜੀ, ਜਿਹਦਾ 1999 ਡੇਟ ਆਫ ਬਰਥ ਹੈ ਜੀ। ਹਾਈਟ ਹੈਗੀ ਆ 5'3। ਕੁੜੀ ਬਹੁਤ ਹੀ ਜ਼ਿਆਦਾ ਪੜ੍ਹੀ ਲਿਖੀ ਹੈ ਜੀ, ਬਹੁਤ ਵਧੀਆ ਜੌਬ ਕਰਦੀ ਹੈ ਚੰਡੀਗੜ੍ਹ ਦੇ ਵਿੱਚ। ਤੇ ਉਹਨਾਂ ਨੂੰ ਚਾਹੀਦਾ ਹੈ ਸਰਦਾਰ ਮੁੰਡਾ ਹੀ ਹੋਵੇ, ਚਾਹੇ ਜੱਟ ਸਿੱਖ ਫੈਮਿਲੀ ਚੋਂ ਹੋ ਜਾਵੇ ਜਾਂ ਖੱਤਰੀ ਫੈਮਿਲੀ ਚੋਂ ਹੋ ਜਾਵੇ ਜੀ, ਉਹਨਾਂ ਨੂੰ ਸਰਦਾਰ ਮੁੰਡੇ ਦੀ ਹੀ ਨੀਡ ਹੈ। ਤੇ ਪਲੀਜ਼ ਸਰਦਾਰ ਮੁੰਡਾ ਹੀ ਹੋਵੇ ਜੀ ਉਹਨਾਂ ਵਾਸਤੇ। ਸਿੱਖ ਫੈਮਿਲੀ 'ਚ ਹੀ ਕਰਨਾ ਹੈ ਜੀ, ਕਿਉਂਕਿ ਕਟਿੰਗ ਵਾਲੇ ਮੇਰੇ ਕੋਲੇ ਜਦੋਂ ਰਿਸ਼ਤੇ ਉਹਨਾਂ ਨੂੰ ਪਾਉਂਦੀ ਤਾਂ ਉਹ ਕਹਿੰਦੇ ਕਿ ਮੁੰਡਾ ਸਰਦਾਰ ਹੀ ਹੋਵੇ ਜੀ। ਬਹੁਤ ਘੱਟ ਡਿਮਾਂਡ ਵਾਲੇ ਹੁੰਦੇ ਆ ਜਿਨ੍ਹਾਂ ਨੂੰ ਸਰਦਾਰ ਚਾਹੀਦੇ ਹੁੰਦੇ ਆ, ਹੈ ਨਾ? ਤਾਂ ਸੋ ਇਹ ਸਰਦਾਰ ਮੁੰਡਾ ਹੈ ਜੀ, ਇਹਨਾਂ ਨੂੰ ਸਰਦਾਰ ਮੁੰਡਾ ਹੀ ਚਾਹੀਦਾ ਹੈ ਜੀ। ਤੇ ਹਾਂਜੀ, ਨੈਕਸਟ ਜੋ ਡਾਟਾ ਹੈਗਾ ਜੀ, ਇਹ ਵੀ ਧਿਆਨ ਨਾਲ ਸੁਣ ਲਿਓ ਜੀ। ਉਹ ਵੀ ਮਹਾਜਨ ਖੱਤਰੀਆਂ ਦੀ ਕੁੜੀ ਹੈ ਨਾ, ਜਿਹਦਾ 2001 ਉਹਦਾ ਡੇਟ ਆਫ ਬਰਥ ਜੀ, ਤੇ ਕੁੜੀ ਦੀ ਹਾਈਟ 5'3 ਹੈ ਜੀ। ਕੁੜੀ ਸਮਾਰਟ ਹੈ, ਗੁੱਡ ਲੁਕਿੰਗ ਹੈ ਜੀ। ਏਰੀਆ ਉਹਨਾਂ ਦਾ ਖੰਨਾ ਹੈ ਤੇ ਕੁੜੀ ਕੈਨੇਡਾ ਦੇ ਵਿੱਚ ਹੈ ਜੀ, ਹਨਾ? ਕੁੜੀ ਕੈਨੇਡਾ ਦੇ ਵਿੱਚ ਹੈ ਜੀ, ਤੇ ਇਹਨਾਂ ਨੂੰ ਚਾਹੀਦਾ ਹੈ PR ਮੁੰਡਾ ਹੋਵੇ ਕੈਨੇਡਾ ਦਾ, ਕਿਉਂਕਿ ਕੁੜੀ PR ਨਹੀਂ ਹੋਈ ਹੈਗੀ ਕਿ ਵਰਕ ਪਰਮਿਟ ਤੇ ਹੈ ਜੀ, ਹਨਾ? ਤੇ ਇਹਨਾਂ ਨੂੰ PR ਮੁੰਡਾ ਚਾਹੀਦਾ ਹੈ, ਉੱਧਰਲਾ ਹੀ ਹੋਵੇ।
ਕਿਉਂਕਿ ਇੰਡੀਆ ਇਹਨਾਂ ਨੇ ਨਹੀਂ ਕਰਨਾ ਹੈਗਾ ਅਤੇ ਹੋਰ ਕੰਟਰੀਆਂ ਦੇ ਵਿੱਚ ਵੀ ਨਹੀਂ ਕਰਨਾ, ਕਿਉਂਕਿ ਕਈ ਵਾਰੀ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਜਾਂਦੇ ਆ ਕਿ ਇਸ ਡੇਟ ਆਫ ਬਰਥ ਦੇ ਅਕੋਰਡਿੰਗ, ਹੈ ਨਾ, ਸਾਡਾ ਬੇਟਾ ਹੈਗਾ ਨਿਊਜ਼ੀਲੈਂਡ 'ਚ ਹੈ ਜਾਂ ਆਸਟ੍ਰੇਲੀਆ 'ਚ ਹੈ ਜਾਂ ਇਟਲੀ 'ਚ ਹੈ, ਹੈ ਨਾ। ਤਾਂ ਉਹਨਾਂ ਨੂੰ ਇੱਦਾਂ ਦਾ ਡਾਟਾ ਨਹੀਂ ਚਾਹੀਦਾ ਜੀ। ਉਹਨਾਂ ਨੂੰ ਸਿਰਫ ਇਹ ਆ ਕਿ ਕੈਨੇਡਾ ਦੇ ਵਿੱਚ ਹੀ ਹੋਵੇ ਮੁੰਡਾ। ਸੋ ਇਹ ਆ ਕਿ ਕੁੜੀ ਬਹੁਤ ਹੀ ਸਮਾਰਟ ਹੈ ਜੀ, ਸੋਹਣੀ ਹੈ, ਗੁੱਡ ਲੁਕਿੰਗ ਹੈ ਜੀ, ਹੈ ਨਾ, ਅਤੇ ਜ਼ਰੂਰ ਕੰਟੈਕਟ ਕਰਿਓ ਜੀ ਇਸ ਡਾਟੇ ਪਿੱਛੇ ਵੀ। ਇੱਕ ਆਪਣੇ ਕੋਲ ਹੈਗਾ ਜੀ 1995 ਡੇਟ ਆਫ ਬਰਥ ਹੈ ਜੀ, ਉਹ ਵੀ ਭੈਣ ਕੈਨੇਡਾ ਦੇ ਵਿੱਚ ਹੀ ਹੈ, ਹੈ ਨਾ। ਉਹਨਾਂ ਨੂੰ ਵੀ PR ਮੁੰਡਾ ਹੀ ਚਾਹੀਦਾ, ਉਹ ਵੀ ਵਰਕ ਪਰਮਿਟ 'ਤੇ ਹੈ ਜੀ ਕੁੜੀ, ਸੌਰੀ ਜੀ, ਇਹ ਵਰਕ ਪਰਮਿਟ 'ਤੇ ਨਹੀਂ, 1995 ਵਾਲੀ ਕੁੜੀ PR ਹੈ ਜੀ। ਇਹਨਾਂ ਨੂੰ ਇਹ ਹੈ ਕਿ ਚਲੋ ਜੇ ਵਰਕ ਪਰਮਿਟ 'ਤੇ ਹੋਵੇ ਮੁੰਡਾ, ਹੈ ਨਾ, ਜਾਂ ਕੋਈ ਉੱਥੇ ਸਟੱਡੀ ਬੇਸ 'ਤੇ ਗਿਆ ਹੋਵੇ, ਹਜੇ ਵਰਕ ਪਰਮਿਟ 'ਤੇ ਨਾ ਹੋਇਆ ਹੋਵੇ, ਤਾਂ ਇਹ ਰਿਸ਼ਤਾ ਲੈ ਲੈਣਗੇ ਜੀ। ਬਸ ਇਹ ਹੈ ਕਿ ਮੁੰਡਾ ਕੈਨੇਡਾ ਦੇ ਵਿੱਚ ਹੀ ਹੋਵੇ। ਸੋ ਇਹ ਤਿੰਨੋਂ ਮੈਂ ਤੁਹਾਨੂੰ ਡਾਟੇ ਬੋਲ ਦਿੱਤੇ ਆ ਜੀ, ਹੈ ਨਾ। ਅਤੇ ਜੋ ਚੌਥਾ ਡਾਟਾ ਹੈਗਾ ਹੈ ਜੀ, ਹੈ ਨਾ, ਚੌਥਾ ਆਪਣੇ ਕੋਲ ਹੈਗਾ SC caste ਦਾ ਡਾਟਾ ਜੀ, ਹੈ ਨਾ, ਜੋ ਕਿ ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ ਜੀ, ਜਿਹਨੇ BTech ETT, ਮਤਲਬ ਕਿ ਸਟੱਡੀ ਬਹੁਤ ਹੀ ਜ਼ਿਆਦਾ ਵਧੀਆ ਕੀਤੀ ਹੋਈ ਹੈ, ਜੋ ਕਿ ਟੀਚਰ ਲਾਈਨ ਦੇ ਵਿੱਚ ਹੈ, ਹੈ ਨਾ, ਜੋ ਕਿ ਟੀਚਰ ਹੈ ਜੀ ਇੱਕ, ਅਤੇ ਉਹਨਾਂ ਨੂੰ ਚਾਹੀਦਾ ਹੈ ਮੁੰਡਾ, ਉਹਦੀ ਕੁੜੀ ਦੀ ਡਿਊਟੀ ਲੱਗੀ ਹੋਈ ਹੈ ਗੁਰਦਾਸਪੁਰ ਏਰੀਆ ਦੇ ਵਿੱਚ ਅਤੇ ਪਰ ਰਿਹਾਇਸ਼ ਉਹਨਾਂ ਦੀ ਮੋਗਾ ਏਰੀਆ ਦੇ ਵਿੱਚ ਹੈ। ਉਹਨਾਂ ਨੂੰ ਚਾਹੀਦਾ ਹੈ ਜੀ, ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਮੁੰਡਾ ਟੀਚਰ ਲਾਈਨ 'ਚ ਹੋਵੇ ਜੀ, ਹੈ ਨਾ, ਜਾਂ ਬੈਂਕ ਜੋਬ 'ਤੇ ਹੋਵੇ, ਸਰਕਾਰੀ ਜੋਬ 'ਤੇ ਹੀ ਹੋਵੇ ਜੀ, ਅਤੇ ਵਧੀਆ ਪਰਿਵਾਰ ਹੋਵੇ, ਛੋਟੀ ਫੈਮਿਲੀ ਹੋਵੇ ਜੀ। ਕੁੜੀ ਸੋਹਣੀ ਹੈ, ਸਮਾਰਟ ਹੈ ਜੀ, ਗੁੱਡ ਲੁਕਿੰਗ ਹੈ, ਅਤੇ ਮੁੰਡਾ ਵੀ ਇਸੇ ਤਰ੍ਹਾਂ ਸੋਹਣਾ, ਸਮਾਰਟ ਅਤੇ ਗੁੱਡ ਲੁਕਿੰਗ ਦੇ ਵਿੱਚ ਹੀ ਹੋਵੇ ਜੀ। ਸੋ ਇਹ ਆਪਾਂ ਤੁਹਾਨੂੰ ਚਾਰ ਡਾਟੇ ਬੋਲਤੇ ਆ ਜੀ। ਜੋ ਪੰਜਵਾਂ ਡਾਟਾ ਹੈਗਾ ਜੀ, ਉਹ ਹੈਗਾ ਹੈ ਜੀ, ਉਹ ਵੀ SC caste ਦੀ ਕੁੜੀ ਹੈ ਜੀ, ਮਜ਼੍ਹਬੀ ਸਿੱਖ ਪਰਿਵਾਰ ਦੀ, ਜਿਹਦੀ ਹਾਈਟ ਹੈਗੀ ਹੈ ਜੀ 5'4", ਹਾਈਟ 5'4" ਹੈ ਜੀ, ਕੁਆਲੀਫਿਕੇਸ਼ਨ BCA ਕੀਤੀ ਹੋਈ ਹੈ ਜੀ। ਅਤੇ ਉਹਨਾਂ ਨੂੰ ਵਧੀਆ ਪੜ੍ਹਿਆ ਲਿਖਿਆ ਮੁੰਡਾ ਹੋਵੇ ਜਾਂ ਬੈਂਕ ਦੀ ਜੋਬ ਹੋਵੇ ਜਾਂ ਸਰਕਾਰੀ ਕਿਸੇ ਵੀ ਜੋਬ ਦੇ ਵਿੱਚ ਹੋਵੇ। ਜੇ ਸਰਕਾਰੀ ਨਾ ਵੀ ਹੋਵੇ ਜੀ, ਚਾਹੇ ਪ੍ਰਾਈਵੇਟ ਜੋਬ 'ਤੇ ਹੀ ਹੋਵੇ, ਕੋਈ ਚੱਕਰ ਨਹੀਂ ਹੈਗਾ ਜੀ, ਹੈ ਨਾ, ਬਟ ਇਹ ਹੈ ਕਿ ਵਧੀਆ ਜੋਬ 'ਤੇ ਹੋਵੇ, ਹੈ ਨਾ। ਅਤੇ ਜੋ ਵੀ ਤੁਹਾਨੂੰ ਇਹ ਮੈਂ ਪੰਜ ਛੇ ਡਾਟੇ ਬੋਲ ਦਿੱਤੇ ਆ ਜੀ, ਹੈ ਨਾ, ਇਹ ਕੁੜੀਆਂ ਆਪਣੇ ਕੋਲੇ ਨਿਊ ਡਾਟੇ ਹੀ ਆਏ ਆ, ਅਤੇ ਪਲੀਜ਼ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਹਾਂਜੀ, ਅਤੇ ਬਾਕੀ ਜੀ ਤੁਸੀਂ ਜੋ ਮੈਂ ਬਾਹਰਲਿਆਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦੀ ਹਾਂ, ਹੈ ਨਾ, ਕਿ ਬਾਹਰਲਿਆਂ ਦੀਆਂ ਜਦੋਂ ਮੈਨੂੰ ਕਾਲਾਂ ਆਉਂਦੀਆਂ ਨੇ, ਹੈ ਨਾ, ਬਹੁਤ ਜ਼ਿਆਦਾ, ਚਲੋ ਆਪਾਂ ਉਹਨਾਂ ਨੂੰ ਸਮਝਦੇ ਹਾਂ ਕਿਉਂਕਿ ਉੱਧਰ ਚਲੋ ਨਾਈਟ ਹੁੰਦੀ ਹੈ, ਹੈ ਨਾ, ਆਪਣੀ ਇੱਧਰ ਮਾਰਨਿੰਗ ਹੁੰਦੀ ਹੈ, ਤਾਂ ਉਹ ਰਾਤ ਨੂੰ 11 ਜਾਂ 12 ਵਜੇ ਕਾਲ ਕਰਦੇ ਆ, ਤਾਂ ਉਸ ਟਾਈਮ ਤਾਂ ਜੀ ਚਲੋ ਆਪਾਂ ਪੈ ਜਾਂਦੇ ਹਾਂ, ਹੈ ਨਾ। ਕਦੀ ਕਦੀ ਔਨਲਾਈਨ ਹੀ ਆਪਾਂ ਫੋਨ ਰੱਖ ਦਿੰਦੇ ਹਾਂ, ਤਾਂ ਉਹ ਮਾਰਨਿੰਗ ਦੇ ਵਿੱਚ ਉਹਨਾਂ ਦੇ ਮੈਸੇਜ ਆਏ ਹੁੰਦੇ ਆ, ਮੈਡਮ ਤੁਸੀਂ ਕਾਲ ਨਹੀਂ ਪਿਕ ਕਰਦੇ ਪਏਗੇ, ਹੈ ਨਾ। ਮੋਸਟਲੀ ਆਪਾਂ ਜਿਹੜੀਆਂ ਬਾਹਰੋਂ ਕਾਲਾਂ ਆਉਂਦੀਆਂ ਜ਼ਿਆਦਾਤਰ ਪਿਕ ਕਰਦੇ ਹੀ ਕਰਦੇ ਹਾਂ, ਕਿਉਂਕਿ ਆਪਾਂ ਨੂੰ ਉਹਨਾਂ ਦੀ ਟਾਈਮਿੰਗ ਦਾ ਪਤਾ ਹੁੰਦਾ ਹੈ ਕਿ ਉਹ ਬਹੁਤ ਜ਼ਿਆਦਾ ਮੁਸ਼ਕਿਲ ਟਾਈਮ ਕੱਢ ਕੇ ਆਪਾਂ ਨੂੰ ਕਾਲ ਕਰਦੇ ਆ, ਹੈ ਨਾ।
ਸੋ ਪਲੀਜ਼ ਮੈਂ ਉਹਨਾਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦੀ ਹਾਂ, ਜੇ ਬਾਈ ਦਾ ਵੇ ਤੁਹਾਡੀ ਕਾਲ ਨਹੀਂ ਪਿਕ ਹੁੰਦੀ ਤਾਂ ਤੁਸੀਂ ਮੈਨੂੰ ਰਿਕਾਰਡਿੰਗ ਦੇ ਵਿੱਚ ਬਾਇਓਡਾਟਾ ਜਾਂ ਰਿਕਾਰਡਿੰਗ ਛੱਡ ਦਿਆ ਕਰੋ ਜੀ, ਹੈ ਨਾ। ਅਤੇ ਜੇ ਤੁਸੀਂ ਰਜਿਸਟਰ ਕਰਵਾਉਣਾ ਹੁੰਦਾ ਹੈ ਤਾਂ ਉਹਦੇ ਬਾਰੇ ਵੀ ਜੋ ਵੀ ਤੁਸੀਂ ਮੇਰੇ ਨਾਲ ਗੱਲ ਕਰਨੀ ਹੁੰਦੀ ਹੈ, ਪੁੱਛਣਾ ਹੁੰਦਾ ਹੈ, ਉਹ ਪੁੱਛ ਲਿਆ ਕਰੋ ਜੀ। ਹਾਂਜੀ, ਤਾਂ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਜੀ। ਆਪਣੇ ਕੋਲ ਇੱਕ ਡਾਟਾ ਆਇਆ ਸੀ ਜੋ ਕਿ ਹੈ ਨਾ, ਚਲੋ ਐਸਸੀ ਕਾਸਟ ਦੇ ਵਿੱਚ ਸੀਗਾ, ਮੁੰਡੇ ਦਾ ਡਾਟਾ ਆਇਆ ਸੀਗਾ। ਸੋ ਇਸ ਕਰਕੇ ਜੀ ਆਪਾਂ ਹੁਣ ਕਦੀ ਵੀ ਪ੍ਰੋਪਰ ਐਡਰੈਸ ਨਹੀਂ ਦੱਸਿਆ ਕਰਨਾ, ਕਿਉਂਕਿ ਦੇਖੋ ਮੁੰਡੇ ਦੇ ਡਾਟੇ ਦੇ ਵਿੱਚ ਪ੍ਰੋਪਰ ਐਡਰੈਸ ਦਿੱਤਾ ਹੋਇਆ ਸੀਗਾ ਕਿ ਇੰਨੇ ਨੰਬਰ ਗਲੀ ਆ, ਹੈ ਨਾ, ਇੱਦਾਂ ਕਰਕੇ ਇੱਦਾਂ ਕਰਕੇ। ਤਾਂ ਸੋ ਆਪਾਂ ਜਦੋਂ ਉਹਨਾਂ ਨੂੰ ਕੁੜੀ ਵਾਲਿਆਂ ਦੇ ਨਾਲ ਕੰਟੈਕਟ ਕਰਵਾਇਆ ਤਾਂ ਜਦੋਂ ਇਹ ਕੀਤਾ, ਹੈ ਨਾ, ਆਪਾਂ ਉਹਨਾਂ ਨੂੰ ਘਰ ਬਾਰ ਵੀ ਦਿਖਾ ਲਿਆ। ਉਸ ਤੋਂ ਬਾਅਦ ਇਹ ਦੇਖੋ ਕਿ ਉਹ ਕਹਿੰਦੇ ਕਿ ਸਾਡੇ ਤਾਂ ਇੱਥੇ ਰਿਸ਼ਤੇਦਾਰ ਹੈ, ਮੁੰਡੇ ਦੀ ਦੱਸ ਸਾਨੂੰ ਪਹਿਲਾਂ ਪਈ ਸੀ, ਹੈ ਨਾ, ਅਤੇ ਉਹਨਾਂ ਨੇ ਖੁਦ ਸਿੱਧੇ ਹੋ ਕੇ ਹੀ ਉਹ ਰਿਸ਼ਤਾ ਕਰ ਲਿਆ ਜੀ, ਹੈ ਨਾ। ਇਹ ਦੇਖੋ ਜੀ, ਤੁਸੀਂ ਕਹਿੰਦੇ ਹੋ ਕਿ ਤੁਹਾਡੇ ਨਾਲ ਫਰੋਡ ਹੁੰਦਾ, ਸਾਡੇ ਨਾਲ ਖੁਦ ਅਗਲੇ ਫਰੋਡ ਕਰਦੇ ਆ ਜੀ। ਸਾਡੇ ਨਾਲ ਤਾਂ ਖੁਦ ਇਸੇ ਤਰ੍ਹਾਂ ਹੀ ਫਰੋਡ ਹੋ ਜਾਂਦੇ ਆ ਜੀ, ਕਿਉਂਕਿ ਅਗਲੇ ਸਿੱਧੇ ਹੀ ਹੋ ਜਾਂਦੇ ਆ ਅਤੇ ਅਗਲਾ ਜਿਹੜਾ ਕਿ ਮੇਰੇ ਵਰਗੀ ਮਿਹਨਤ ਕਰਦੀ ਹੈ, ਹੈ ਨਾ, ਉੱਧਰੋਂ ਉੱਧਰ ਹੀ ਡਾਟੇ ਪਾਉਂਦੀ ਹੈ। ਇਸ ਕਰਕੇ ਹੀ ਆਪਾਂ ਹੁਣ ਇਹ ਰਜਿਸਟ੍ਰੇਸ਼ਨ ਫੀਸ ਰੱਖੀ ਹੈ ਜੀ, ਹੈ ਨਾ, ਕਿਉਂਕਿ ਕਈ ਇੱਦਾਂ ਦੇ ਹੁੰਦੇ ਆ ਜਦੋਂ ਆਪਾਂ ਉਹਨਾਂ ਦਾ ਡਾਟਾ ਔਨਲਾਈਨ ਵੀ ਚੜ੍ਹਾ ਦਿੰਦੇ ਆ, ਹੈ ਨਾ, ਤਾਂ ਬਾਈ ਚਾਂਸ ਅਗਲੇ ਕਮੈਂਟ ਦੇ ਵਿੱਚ ਹੀ ਬੋਲ ਦਿੰਦੇ ਕਿ ਹਾਂਜੀ ਸਾਡੇ ਕੋਲ ਹੈਗੀ ਆ ਕੁੜੀ, ਹਾਂਜੀ ਸਾਡੇ ਕੋਲ ਹੈਗਾ ਮੁੰਡਾ। ਜਦੋਂ ਆਪਾਂ ਐਡ ਲਾਉਂਦੇ ਹਾਂ ਤਾਂ ਇਹ ਹੈ ਕਿ ਅਗਲੇ ਤਾਂ ਸਿੱਧੇ ਹੋ ਜਾਂਦੇ ਆ ਜੀ ਅਤੇ ਸਾਡੇ ਵਰਗੇ ਉਸੇ ਤਰ੍ਹਾਂ ਬੈਠੇ ਰਹਿੰਦੇ ਆ, ਸਾਨੂੰ ਕੋਈ ਪੁੱਛਦਾ ਹੀ ਨਹੀਂ ਉਸ ਤੋਂ ਬਾਅਦ, ਹੈ ਨਾ। ਬਹੁਤ ਵਾਰ ਜੀ ਇੱਦਾਂ ਹੁਣ 3-4 ਵਾਰ ਇੱਦਾਂ ਹੋ ਚੁੱਕਿਆ ਹੈ, ਹੈ ਨਾ। ਅਤੇ ਹਜੇ ਤੁਸੀਂ ਕਹਿ ਦਿੰਦੇ ਹੋ ਕਿ ਨਹੀਂ ਸਾਨੂੰ ਨਹੀਂ ਤੁਹਾਡੇ 'ਤੇ ਟਰਸਟ ਹੁੰਦਾ। ਇਹ ਦੇਖੋ ਕਿ ਜਿਵੇਂ ਤੁਸੀਂ ਕਹਿੰਦੇ ਹੋ ਨਾ ਕਿ ਬਹੁਤ ਇੱਦਾਂ ਦੇ ਔਨਲਾਈਨ ਫਰੋਡ ਕਰਦੇ ਆ, ਤਾਂ ਇਹ ਦੇਖੋ ਕਿ ਸਾਨੂੰ ਵੀ ਇੱਦਾਂ ਹੀ ਲੱਗਦਾ ਹੈ ਕਿ ਬਹੁਤ ਇੱਦਾਂ ਦੇ ਆ ਜਿਹੜੇ ਕਿ ਰਿਸ਼ਤਾ ਸਾਡੇ ਤੋਂ ਪਹਿਲਾਂ ਪੁੱਛ ਦੱਸ ਕਰ ਲੈਂਦੇ ਆ, ਸਭ ਕੁਛ ਐਡਰੈਸ ਵਗੈਰਾ ਲੈ ਲੈਂਦੇ ਆ ਕਿ ਅਸੀਂ ਇਨਕੁਆਇਰੀ ਕਰਨੀ, ਅਸੀਂ ਇਹ ਕਰਨਾ, ਸਭ ਕੁਛ ਪਹਿਲਾਂ ਪੁੱਛ ਦੱਸ ਕੇ ਉਸ ਤੋਂ ਬਾਅਦ ਸਿੱਧੇ ਹੋ ਜਾਂਦੇ ਆ, ਕਹਿ ਦਿੰਦੇ ਕਿ ਸਾਡੇ ਤਾਂ ਇੱਧਰ ਪਹਿਲਾਂ ਹੀ ਜਾਣ ਪਹਿਚਾਣ ਹੈਗੀ ਸੀਗੀ, ਹੈ ਨਾ। ਸੋ ਮੇਰੀ ਹੱਥ ਜੋੜ ਕੇ ਹੀ ਬੇਨਤੀ ਹੁੰਦੀ ਹੈ ਜੀ, ਜੇ ਤੁਸੀਂ ਇੱਦਾਂ ਹੀ ਕਰਨਾ ਹੁੰਦਾ ਹੈ ਤਾਂ ਪਹਿਲਾਂ ਹੀ ਸਾਡੇ ਥਰੂ ਰਿਸ਼ਤਾ ਨਾ ਲਿਆ ਕਰੋ। ਤੁਹਾਡੇ ਜੇ ਰਿਸ਼ਤੇਦਾਰ ਹੁੰਦੇ, ਉਹਨਾਂ ਨੇ ਪਹਿਲਾਂ ਕਿਉਂ ਨਹੀਂ ਕਰਵਾਇਆ ਹੁੰਦਾ ਰਿਸ਼ਤਾ, ਹੈ ਨਾ? ਪਹਿਲਾਂ ਉਹ ਸੁੱਤੇ ਥੋੜ੍ਹੀ ਨਾ ਹੁੰਦੇ ਆ ਰਿਸ਼ਤੇਦਾਰ, ਉਹਨਾਂ ਨੂੰ ਵੀ ਪਤਾ ਹੁੰਦਾ ਹੈ ਕਿ ਸਾਡੇ ਰਿਲੇਟਿਵ ਇੱਦਾਂ ਦਾ ਮੁੰਡਾ ਲੱਭਦੇ ਪਏ, ਸਾਡੇ ਪਿੰਡ 'ਚ ਹੈ, ਸਾਡੇ ਘਰ ਦੇ ਕੋਲ ਹੈ, ਹੈ ਨਾ, ਸਾਡੇ ਇਸ ਗਲੀ ਦੇ ਵਿੱਚ ਹੈਗਾ, ਉਦੋਂ ਕਿਉਂ ਨਹੀਂ ਉਹ ਰਿਸ਼ਤੇਦਾਰ ਸੋਚਦੇ ਹੈਗੇ ਗੇ, ਉਸ ਤੋਂ ਬਾਅਦ ਹੀ ਸੋਚਦੇ ਆ ਜੀ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਜੀ, ਜੋ ਸਾਡੇ ਥਰੂ ਹੁੰਦਾ ਹੈ ਸਾਡੇ ਥਰੂ ਹੀ ਕਰਵਾਇਆ ਕਰੋ ਜੀ, ਫਿਰ ਆਪਣੀ ਪੂਰੀ 100% ਗਰੰਟੀ ਹੁੰਦੀ ਹੈ ਜੀ ਰਿਸ਼ਤਿਆਂ ਦੀ। ਅਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਪੇਜ ਨੂੰ ਸਬਸਕ੍ਰਾਈਬ ਕਰ ਲਿਓ ਜੀ। Diveya Rishte ਤੁਹਾਡੇ ਲਈ ਬਹੁਤ ਹੀ ਵਧੀਆ ਹਰ ਵਾਰ ਰਿਸ਼ਤੇ ਲੈ ਕੇ ਆਉਂਦੇ ਆ। ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਸੀਂ ਆਪਣੇ WhatsApp ਸਟੋਰੀਆਂ 'ਤੇ ਲਗਾ ਸਕਦੇ ਹੋ, ਹੈ ਨਾ, ਆਪਣੀ ਇੰਸਟਾ ਫੈਮਿਲੀ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਧੰਨਵਾਦ ਜੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਹੋਰ ਡਾਟੇ ਲੈ ਕੇ ਆਵਾਂਗੇ ਜੀ, ਕਿਉਂਕਿ ਡਾਟੇ ਬਹੁਤ ਆਏ ਹੋਏ ਆ। ਹੁਣ ਆਪਾਂ 4-5 ਕੁੜੀਆਂ ਦੇ ਡਾਟੇ ਹੀ ਪਾਇਆ ਕਰਨੇ, ਜ਼ਿਆਦਾ ਨਹੀਂ ਪਾਇਆ ਕਰਨੇ। ਧੰਨਵਾਦ ਜੀ।